ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਹਰੂਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਵੀਰ ਹੁਣਾਂ ਦਾ ਵਪਾਰ ਦਾ ਕੰਮ ਆ। ਅੱਜ ਤੁਹਾਨੂੰ ਦੋ ਆਪਾਂ ਵਹਿੜਾਂ ਦਿਖਾਵਾਂਗੇ ਜਿਹੜੀਆਂ ਬਿਲਕੁਲ ਹੀ ਜਾਇਜ਼ ਰੇਟ 'ਚ ਤੇ ਵਧੀਆ ਵਹਿੜਾਂ। ਅੱਜ ਸਮਝ ਲਓ ਕਿ ਇੱਕ FD ਵੀ ਹੈਗੀ ਆ। ਬਾਕੀ ਵੀਰ ਹੁਣਾਂ ਨਾਲ ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕਰਨ ਵੀਰ ਜੀ, ਕੀ ਹਾਲ ਚਾਲ?
ਬਸ ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ?
ਬਸ ਵਧੀਆ ਵਧੀਆ। ਹੋਰ ਸੁਣਾਓ, ਕਿੱਦਾਂ ਵੀਰੇ?
ਠੀਕ ਠਾਕ।
ਚਲੋ ਠੀਕ ਠਾਕ ਹੀ ਚਾਹੀਦਾ।
ਨਾਮ ਮੇਰਾ ਲਵਪ੍ਰੀਤ ਸਿੰਘ।
ਹਾਂਜੀ।
ਪਿੰਡ ਹਰੂਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਵੀਰੇ।
ਹਾਂਜੀ, ਤੁਹਾਨੂੰ ਅੱਜ ਦੋ ਨਗ ਵਿਖਾਉਣੇ ਆ ਜੀ।
ਠੀਕ ਹੈ ਵੀਰੇ।
ਇੱਕ ਆ ਵੈੜ, ਇੱਕ ਗੱਬਣ ਵੱਛੀ।
ਹਾਂਜੀ।
ਇੱਕ ਗੱਬਣ ਤੋਂ।
ਠੀਕ ਹੈ ਵੀਰੇ, ਆਹ ਵੈੜ ਆ ਗਈ ਵੱਡੀ ਹੈ ਨਾ ਗਾੜੀ?
ਵੱਡੀ ਵੱਛੀ।
ਇਹਦੀ ਵੀਰ ਜੀ ਕਿੱਦਾਂ ਦੁੱਧ?
ਇਹ ਥੱਲੇ ਵੀਰ ਪੱਕਾ 8 ਕਿਲੋ ਦੁੱਧ ਆ।
ਅੱਛਾ, ਪੱਕਾ।
ਜੇ ਕੋਈ ਗਰੰਟੀ ਤੇ ਖੜੇਗਾ ਤਾਂ 7 ਕਿਲੋ ਦੀ ਗਰੰਟੀ ਦੇਵਾਂਗੇ ਜੀ।
ਠੀਕ ਹੈ ਜੀ।
ਥਣ ਵੇਖੋ ਕੀ ਲੱਗਾ ਗਾਂ।
ਹਾਂਜੀ ਹਾਂਜੀ, ਸਹੀ ਗੱਲ ਹੈ ਵੀਰੇ, ਵੱਡੀ ਗਾਂ ਵਾ ਫੁੱਲ।
ਵੱਡੀ ਗਾਂ, ਠੰਡੀ।
ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਗੱਲ ਆ ਵੀਰੇ।
ਭਾਵੇਂ ਕੋਈ ਨਿਆਣਾ ਚੋਂਦਾ ਰਹੇ। ਇਹ ਵੀਰ ਅਸਲ 'ਚ ਗਾਂ ਆਈ ਆ ਪਾਣੀ ਦੀ ਮਾਰੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਹਾਂਜੀ। ਸਹੀ ਗੱਲ ਆ ਵੀਰੇ। ਬਾਕੀ ਵੀਰ ਜੀ ਸਾਂਭਿਆ ਦੁੱਧ ਗਾਈ ਵੱਧ ਹੀ ਕਰੂਗੀ।
ਜਾਤ ਘਾਤ ਵੇਖੋ ਗਾਂ ਦੀ।
ਸਹੀ ਗੱਲ ਆ ਵੀਰੇ, ਬਰੀਡ ਬਹੁਤ ਆ ਵੈੜ ਤੇ।
ਜਾਤ ਘਾਤ ਵੇਖੋ ਗਾਂ ਦੀ।
ਦੇਖੋ ਵੀਰੇ, ਪੈਰ ਲੱਗੀ।
ਇਹ ਨਹੀਂ ਵੀ ਉੱਥੇ ਹੀ।
ਹਾਂਜੀ।
ਜਿੱਥੇ ਮਰਜ਼ੀ ਰੱਸਾ ਸੁੱਟ ਕੇ ਤੇ ਬਹਿ ਜਾਓ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਵੱਡੀ ਵੈੜ ਆ ਨਾਲੇ ਗਾਂ, ਕੋਈ ਵੀਰ ਸਾਂਭਿਆ ਚਲੋ ਨਿਕਲ ਆਏ ਤੇ ਹੋਰ ਹਨਾ ਫਾਇਦਾ ਹੀ ਆ ਕਿਸੇ ਦਾ ਵੀਰ ਭਰਾ।
ਬੈਠੇ ਤਾਂ ਭਾਵੇਂ ਇੱਧਰੋਂ ਬਹਿ ਜਾਓ।
ਸਹੀ ਗੱਲ ਆ ਵੀਰੇ। ਇਹਦਾ ਵੀਰ ਜੀ ਫਿਰ ਆਪਾਂ ਮੁੱਲ?
ਇਹਨਾਂ ਦਾ ਕਾਹਦੇ ਮੁੱਲ ਹੈ ਜੀ?
ਹਾਂਜੀ।
ਦੇ ਦਈਏ 30,000 ਦੀ?
ਕਰ ਦਈਏ ਮਾਣ ਤਾਣ।
ਕਰਾ ਲਓ ਜਿੰਨਾ ਕਰਾਉਣਾ ਤੁਸੀਂ।
ਦੋ ਹੀ ਛੱਡ ਦਈਏ।
ਦੋ ਨਾ ਛੱਡੀਏ।
ਹਾਂਜੀ।
ਪੂਰਾ ਪੰਜ ਹੀ ਛੱਡੀਏ।
ਅੱਛਾ, ਪੂਰੇ ਪੰਜ।
ਪੰਜੀ ਦੀ ਜਾਨ ਦੀ।
ਲਓ ਜੀ, 25,000 ਦੀ ਵੱਡੀ ਵੈੜ, ਦੁੱਧ 8 ਕਿਲੋ।
ਗਾਂ ਦੇ ਨਾੜਾਂ।
ਬਰੀਡ ਬਰੂਡ ਫੁੱਲ ਆ, ਨਾੜਾਂ ਨੂੜਾਂ ਵੀਰ ਜੀ ਬਹੁਤ ਵਧੀਆ ਗਾਈ ਦੇ ਚੱਡੇ ਤੇ। ਵੇਖੋ ਥਣ ਥੁਣ ਕੀ ਲੱਗਾ।
ਥਣ ਵੇਖੋ ਗਾਂ ਨੂੰ। ਅੱਗੋਂ ਇੱਥੋਂ ਨਾੜਾਂ ਵਿਖਾਓ ਅਗਲੇ ਬੰਨੇ।
ਹਾਂਜੀ ਹਾਂਜੀ ਵੀਰੇ, ਵੇਖੋ ਵੀਰੇ, ਨਾੜਾਂ ਨੂੜਾਂ ਬਹੁਤ ਵਧੀਆ ਅਡਰ ਤੇ ਜਿਹੜੀਆਂ ਵੇ।
ਧਾਰਾਂ ਵੇਖਿਓ, ਇਹ ਮੋਟਰ ਹੀ ਲੱਗੀ ਆ।
ਅੱਛਾ ਜੀ।
ਆ ਵੇਖਿਓ ਜੀ।
ਸਹੀ ਗੱਲ ਹੈ ਵੀਰੇ, ਬਸ ਕਰੋ। ਲਓ ਜੀ, ਬਿਲਕੁਲ ਸਹੀ ਗੱਲ ਹੈ ਵੀਰੇ। 25,000 ਦੀ ਆ ਵੀਰ ਜੀ, ਫੁੱਲ ਵੱਡੀ। ਹਾਂਜੀ ਹਾਂਜੀ, ਬਿਊਟੀ ਬੈਟੀ ਚ ਕਰਮ ਵਾਲੀ ਫੁੱਲ ਆ।
ਹੋਰ ਤੁਸੀਂ ਮਾਣ ਤਾਣ ਕਰਾਉਣਾ ਤੇ ਵੀਰ ਜੀ ਕਰਾ ਲਓ, ਪਹਿਲੀ ਵੀਡੀਓ ਆਪਣੀ।
ਚਲੋ 1000 ਹੀ ਛੱਡ ਦਈਏ ਪੰਜੀ ਚੋਂ।
ਭਾਈ ਦੋ ਹੀ ਜਾਣ।
ਦੋ ਹੀ ਜਾਂਦੀ ਹੈ, 23,000। ਲਓ ਜੀ, 23,000।
ਹੋਰ ਕੋਈ ਵੀਰ ਭਰਾ ਫੋਨ ਲਾਏ, ਖਾਲੀ ਨਹੀਂ ਮੋੜਦੇ।
ਠੀਕ ਹੈ ਵੀਰ ਜੀ, ਕੋਈ ਵੀਰ ਭਰਾ ਫੋਨ ਲਾਏ।
ਇਹ ਵੈੜ ਦੁੱਧ 10 ਕਿੱਲੋ ਕਰੂਗੀ।
ਹਾਂਜੀ, ਇਹ ਤੇ ਗੱਲ ਹੈਗੀ ਜੀ।
ਪਾਣੀ ਦੀ ਮਾਰੀ ਆ, ਵੇਖੋ ਪੱਠਿਆਂ ਦਾ ਮੂੰਹ ਨਹੀਂ ਪੁੱਟਣ ਡਈ।
ਹਾਂਜੀ ਹਾਂਜੀ, ਸਹੀ ਗੱਲ ਆ।
ਤੁਹਾਡੇ ਸਾਹਮਣੇ ਲਾ ਗਿਆ, ਪੱਠਿਆਂ ਦਾ ਮੂੰਹ ਹੀ ਨਹੀਂ ਪੁੱਟਿਆ ਜੀ।
ਸਹੀ ਗੱਲ ਆ ਵੀਰੇ, ਭੁੱਖਾਂ ਦੀ ਮਾਰੀ ਵਿਚਾਰੀ।
ਹਾਂਜੀ।
ਚਲੋ ਨਹੀਂ ਇੰਨੀ ਸਾਂਭ ਹੋਈ ਪਾਣੀ ਚ।
ਬਾਕੀ ਥਣ ਹਵਾਨਾ ਚੈੱਕ ਕਰੋ।
ਹਾਂਜੀ ਹਾਂਜੀ।
ਤੇ ਸੂਈ ਵੀ ਥੋੜੇ ਚਿਰ ਦੀ ਆ।
ਅੱਛਾ ਜੀ।
ਉਹ ਘਰ ਵਾਲੇ ਕਹਿੰਦੇ ਵੀ ਮਰ ਕੇ ਗਾਂ 20-25 ਦਿਨ ਦੀ ਸੂਈ ਆ।
ਅੱਛਾ।
ਤੁਸੀਂ ਮਹੀਨੇ ਦੀ ਲਾ ਲਓ।
ਇਹ ਤੇ ਗੱਲ ਹੈਗੀ ਜੀ।
ਹਾਂਜੀ।
ਹਾਂਜੀ, ਨਹੀਂ ਵੈੜ ਬਹੁਤ ਵਧੀਆ। ਗਾੜੀ ਵੀਰ ਜੀ ਆ ਗਿਆ ਤੋਹਫਾ ਇੱਕ।
ਇਹ ਵੀਰ ਭਾਵੇਂ ਕੋਈ ਤੋਹਫਾ ਸਮਝੇ ਤੇ ਭਾਵੇਂ ਕੋਈ ਕਮੇਟੀ ਤੇ ਭਾਵੇਂ ਕੋਈ ਐਫਡੀ ਸਮਝ ਲੈ।
ਲਓ ਜੀ।
ਇਹ ਵੀਰ ਸੱਤਵਾਂ ਮਹੀਨਾ ਜਾਣ ਡਿਆ ਈ ਤੇ ਆ 25 ਤਰੀਕ ਨੂੰ ਅੱਠਵਾਂ ਮਹੀਨਾ ਸ਼ੁਰੂ ਹੋ ਜਾਣਾ।
ਅੱਛਾ ਜੀ। ਅੱਛਾ, ਇਹਨੂੰ ਵੇਖੋ ਵੀਰ, Pure jersey.
ਪਿਓਰ ਜਰਸੀ ਉਹ। ਬੂਥੀ ਚੈੱਕ ਕਰਾਓ ਵੱਛੀ ਦੀ।
ਸਹੀ ਗੱਲ ਆ ਵੀਰੇ, ਵੇਖੋ ਬੂਥੀ ਦਾ।
ਫੇਸ ਪਰ ਨਿੱਕੇ ਨਿੱਕੇ ਕੰਨ ਦੀ ਤੇ ਨਿੱਕਾ ਜਿਹਾ ਬੂਥਾ ਦਾ।
ਸਹੀ ਗੱਲ ਆ ਵੀਰੇ, ਪਿਓਰ ਜਰਸੀ।
ਵੇ ਵੀਰ ਤੇ ਦੇ ਅਸੀਂ ਪਤਾ ਤੋਕੜਾਂ ਦੇ ਪਾ ਦੇਣੀ ਆ।
ਅੱਛਾ ਜੀ।
ਦੇਖੋ ਥਣ, ਦੇਖੋ ਵੱਛੀ।
ਸਹੀ ਗੱਲ ਆ ਵੀਰੇ, ਥਣ ਥੁਣ ਬਹੁਤ ਵਧੀਆ ਲੱਗਾ।
ਠੰਡੀ ਠਾਰ। ਇਹ ਨਹੀਂ ਵੀ ਅੱਗੋਂ ਲੋਕੀ ਅੱਗੋਂ ਦੇ ਬਹਿੰਦੇ, ਅਸੀਂ ਪਿੱਛੋਂ ਦੀ ਵੱਛੀਆਂ ਤੇ ਬਹਿ, ਅਸੀਂ ਉਹ ਵੱਛੀਆਂ ਦੇ ਵੀ ਪਿੱਛੋਂ ਦੀ ਬਹਿ ਜਾਂਦੇ।
ਹਾਂ ਬਿਲਕੁਲ। ਇੱਥੇ ਵੀਰ ਜੀ ਫਿਰ ਨਸਲਾਂ ਦਾ ਪਤਾ ਲੱਗਦਾ।
ਨਸਲਾਂ ਦਾ ਪਤਾ ਲੱਗਦਾ ਜੀ।
ਵੇਖੋ ਵੀਰ ਜੀ, ਇਹ ਵੀਰ ਜੀ ਜਿਹੜਾ ਵੀਰ ਲੈ ਜਾਊ,
ਤੋਰਾ ਚੈੱਕ ਕਰਿਓ, ਜਿੱਦਾਂ ਘੋੜੀ ਦੀ ਨਾ ਭੱਜਦੀ ਮਗਰ ਉਦਾਂ ਭੱਜਦੀ ਆ।
ਸਹੀ ਗੱਲ ਹੈ ਵੀਰੇ, ਤੇ ਜਿਹੜਾ ਵੀਰ ਲੈ ਜਾਊਗਾ ਨਾ ਇਹ ਫਾਇਦੇਮੰਦ ਹੀ ਆ ਤੇ ਯਾਦ ਹੀ ਕਰੂ ਇਹਨਾਂ ਨੂੰ।
ਯਾਦ ਹੀ ਕਰੂਗਾ।
ਆਜੋ ਵੀਰ ਲੈ ਆਓ। ਦੇਖੋ ਵੀਰ ਜੀ ਵੱਛੀ।
ਜਿੱਦਾਂ ਮਰਜ਼ੀ ਰੱਸਾ ਸੁੱਟ ਕੇ ਭਾਵੇਂ ਇਦਾਂ ਥੱਲੇ ਬਹਿ ਜਾਵੇ,
ਸਹੀ ਗੱਲ ਆ ਜੀ, ਕਰਮਾਂ ਵਾਲੀ ਤੇ ਬਰੀਡ ਬਰੂਡ ਫੁੱਲ ਆ।
ਭਾਵੇਂ ਭਾਈ ਲੱਤਾਂ ਘੁੱਟੋ ਗਈ ਦੀਆਂ ਲੋ।
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ। ਇੱਥੇ ਵੀਰ ਜੀ ਧਿਆਨ ਨਾਲ। ਅੱਛਾ, ਇਹਨੂੰ ਅੱਠਵਾਂ ਲੱਗਣਾ 25 ਤੋਂ।
ਹਾਂਜੀ, ਨੂੰ 25 ਦਿਨ ਵੀਰ ਮੇਰਾ ਕੋਈ ਆਪਣਾ ਡਾਕਟਰ ਲਿਆਏ ਇੱਥੇ ਚੈੱਕ ਕਰਾ ਕੇ ਖੜਿਆ ਸਾਡੇ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਵੀਰੇ, ਇਹ ਤੇ ਗੱਲ ਹੈਗੀ ਵੀਰੇ।
ਬਾਕੀ ਗਰੰਟੀ ਫੁੱਲ ਦਵਾਂਗੇ, ਜੇ ਗਾਂ ਦਾ ਕੋਈ ਥਣ ਘੱਟ ਨਿਕਲੇ ਵੀਡੀਓ ਦੇ ਵਿੱਚ ਫੇਰ ਵਿਖਾ ਕੇ ਗਾਂ ਡੇ ਵਾਪਸ ਕਰ ਜਾਣ, ਜਿੱਦਾਂ ਸੂਬੇ ਗਏ ਦੇ ਘਰ ਜਾ ਕੇ।
ਠੀਕ ਹੈ ਵੀਰੇ, ਠੀਕ ਆ ਵੀਰੇ, ਠੀਕ ਆ ਵੀਰੇ। ਵੇਖੋ ਵੀਰ ਜੀ, ਗਰੰਟੀ ਆ, ਮਤਲਬ ਫੁੱਲ ਗਰੰਟੀ ਥਾਈ ਵੀਰ ਜੀ।
ਗਰੰਟੀ ਗਰੰਟੀ।
ਫਿਰ ਇਹਦਾ ਰੇਟ?
ਇਹਦਾ ਤੁਸੀਂ ਦੱਸ ਦਿਓ, ਇੱਕ ਦਾ ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਦੱਸਣਾ ਜੀ ਭਾਜੀ। ਨਹੀਂ ਭਾਜੀ, ਤੁਸੀਂ ਦੱਸ ਦਿਓ।
ਦੇ ਦਈਏ 30 ਦੀ।
ਵੇਖ ਲਓ ਭਾਜੀ, ਚਲੋ ਗਾਈ ਦੇ ਤਿਆਰ ਹੋਇਆ ਵੱਧ ਵਿਕਦੀ ਵੈਸੇ।
ਜਿੱਦਣ ਭਾਜੀ ਵੱਛੀ ਤਿਆਰ ਹੋ ਗਈ ਤੇ 40,000 ਦੀ ਅਸੀਂ ਰੱਖ ਲਾਂਗੇ, ਫੋਨ ਕਰਦੇ ਸਾਨੂੰ ਕੋਈ।
ਹਾਂਜੀ, ਇਹ ਤੇ ਗੱਲ ਹੈਗੀ ਵੀਰੇ। ਠੀਕ ਹੈ ਵੀਰ ਜੀ। ਵੇਖੋ ਵੀਰ ਜੀ, 40,000 ਦੀ, ਮਤਲਬ ਕਿ ਵੀਰ ਹੁਣੀ ਕਹਿੰਦੇ ਅਸੀਂ ਆਪ ਰੱਖ ਲਾਂਗੇ ਵੱਛੀ। ਬਾਕੀ ਫੁੱਲ ਮਤਲਬ ਕਿ ਜਾਤ ਬਰੀਡ ਵਾਲੀ ਵੱਛੀ ਆ, ਥਣ ਥੁਣ ਬਹੁਤ ਵਧੀਆ ਕਰਮਾਂ ਵਾਲੀ ਲੱਗਾ।
ਵੇਖੋ ਤਾਂ ਵੇਖੋ, ਤਾਂ ਚੈੱਕ ਕਰੋ।
ਸਹੀ ਗੱਲ ਆ ਵੀਰੇ।
ਅਗਲੇ ਬੰਨੇ ਵੇਖੋ ਪੈਪਾਂ ਪੂਪਾਂ ਜੀ।
ਕਰਮਾਂ ਵਾਲੀ ਇਹ ਤੇ ਸਮਝ ਲਓ ਵੀਰ ਜੀ, ਜਿਹੜਾ ਕੋਈ ਲੈ ਗਿਆ ਨਾ, ਇਹ ਤੇ ਕਮੇਟੀ ਸਮਝ ਲੈ ਕੋਈ ਭਰਾ, ਕੋਈ FD ਸਮਝ ਲੈ, ਮਤਲਬ ਕਿ ਫਾਇਦੇਮੰਦ ਹੀ ਆ ਇਹ।
ਕਮੇਟੀ ਹੈ, ਐਫਡੀ ਸਮਝ ਲੈ ਭਾਵੇਂ।
ਕਿੰਨੇ ਦੀ ਵੀਰ ਜੀ ਫਿਰ ਦੇ ਦਈਏ?
ਤੁਸੀਂ ਦੱਸ ਦਿਓ, ਕਰਾ ਲਓ ਜਿੰਨਾ ਮਾਨਤਾਨ ਕਰਾਓ, ਕਰਾ ਲਓ ਤੁਸੀਂ ਵੀਰ।
ਨਹੀਂ ਵੀਰ ਜੀ, ਤੁਸੀਂ ਦੱਸਣਾ ਜੀ। ਨਹੀਂ, ਤੁਸੀਂ ਦੱਸਣਾ ਜੀ।
ਇੱਕੋ ਗੱਲ ਕਰੀਏ,
ਹਾਂਜੀ, ਇੱਕੋ ਹੀ ਗੱਲ ਕਰੀਏ।
27,000 ਦੀ ਵੀਰ।
27,000 ਦੀ ਛੱਡ ਦਈਏ।
ਹਾਂ, ਛਡਾ ਲਓ ਜੀ।
ਚਲੋ ਦੋ ਹੀ ਜਾਣ ਦਿਓ, 25,000 ਦੀ ਦੇ ਦਈਏ।
25,000 ਦੇ ਵੀਰ 500 ਰੁਪਏ ਛੋੜ ਕਰਾਂਗੇ, ਉਹ ਫੋਨ ਕਰੇ ਵੀਰ ਨੇ ਜਿਹਨੇ ਸਾਨੂੰ
ਲਓ ਜੀ ਵੀਰ ਜੀ, 24,500 ਦੀ ਵੱਛੀ।
ਕੋਈ ਮੇਰਾ ਵੀਰ 24,000 ਵਾਲਾ ਫੋਨ ਨਾ ਕਰੇ।
ਠੀਕ ਆ ਵੀਰੇ, ਦੇਖੋ ਵੀਰੇ ਵੱਛੀ ਬਹੁਤ ਵਧੀਆ।
ਫੇਸ ਕੁਆਲਿਟੀ ਵੇਖੋ ਬੱਚੀ, ਨਿੱਕੀ ਜਿਹੀ ਬੂਥੀ ਲੱਗੀ ਬੱਚੀ।
ਸਹੀ ਗੱਲ ਆ ਵੀਰੇ।
ਬਾਕੀ ਵੀਰੇ, ਜਿਹੜਾ ਕੋਈ ਵੀਰ ਭਰਾ ਆਊਗਾ, ਮਾਣ ਤਾਨ ਜ਼ਰੂਰ ਕਰਿਓ।
ਮੈਂ ਨਾ ਕੋਈ ਫੋਨ ਲਾਏ ਖਾਲੀ ਨਹੀਂ ਮੋੜਨਾ ਵੀਰ।
ਖਾਲੀ ਨਾ, ਹਾਂਜੀ, ਖਾਲੀ ਨਹੀਂ ਮੋੜਨਾ।
ਇਹਨਾਂ ਚੋਂ ਹਜ਼ਾਰ ਹਜ਼ਾਰ ਰੁਪਈਆ ਕਿੰਨਾ ਨਫਾ ਲੈਣਾ, ਜਿਹੜੀ ਗੱਲ ਹੈ ਮਾਨਤਾ ਨਹੀਂ ਹੈ, ਸੇਵਾ ਵਾਲੀ ਹੈ।
ਇਹ ਤੇ ਗੱਲ ਹੈਗੀ ਵੀਰੇ, ਸਹੀ, ਇਹ ਸੇਵਾ ਹੀ ਆ ਤੇ ਇੱਕ ਹਿਸਾਬ ਦੀ। ਹਾਂਜੀ ਹਾਂਜੀ
ਆਹ ਵੱਛੀ ਕੋਈ ਮੇਰਾ ਵੀਰ ਘਰ ਖੜ ਕੇ, ਕੋਈ ਮੇਰੇ ਵੀਰ ਵਪਾਰੀ ਲਾ ਜਾਵੇ, ਕੋਈ ਘਰ ਵਾਲਾ ਜਾਵੇ, ਜੇ ਵਪਾਰੀ ਨੇ ਖੜਨੀ ਨਾ ਵੱਛੀ ਚਾਰ ਦਾ ਸਾਂਭ ਕੇ ਵੇਚ ਲੈਣਾ, ਵੱਛੀ 30,000 ਤੋਂ ਬਾਹਰ ਹੋਈ ਜਾਣੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਵੀਰ ਜੀ ਗੱਲ ਹੈਗੀ, ਸਹੀ ਗੱਲ ਆ ਵੀਰੇ, ਸਹੀ ਗੱਲ ਆ, ਸਹੀ ਗੱਲ ਆ।
ਥਾਣ ਖਾਣਾ ਵੇਖੋ ਵੱਛੀ ਦਾ ਕਿੱਡਾ ਕਿੱਡਾ ਥਾਣ ਲੱਗਾ ਵੱਛੀ ਨੂੰ, ਚੱਡ ਕੀ ਜਾਂਦਾ।
ਬਾਕੀ ਵੀਰ ਜੀ, ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ।
ਭਾਜੀ ਪਿੰਡ ਮੇਰਾ ਹਰੂਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਵੀਰੇ। ਹਾਂਜੀ, ਠੀਕ ਹੈ ਵੀਰੇ।
ਮੋਬਾਈਲ ਨੰਬਰ ਹੈ 819680 1858।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।